ਸ਼ਾਰਪੁਰ ਤੋਂ ਸਾਬਕਾ ਵਿਧਾਇਕ ਅਤੇ ਸਾਬਕਾ ਮੰਤਰੀ ਸੁੰਦਰ ਸ਼ਾਮ अरोड़ा ਦੇ ਪੁੱੇ ਰਜਿੰਦਰ ਪਰਮਾਰ ਨੂੰ ਸਾਈਬਰ ਕ੍ਰਾਈਮ ਪੁਲਿਸ ਵੱਲੋਂ ਫੇਕ ਆਈਡੀ ਮਾਮਲੇ ਦੇ ਵਿੱਚ ਪਰਚਾ ਦਰਜ ਕੀਤਾ ਜਿਸ ਦੇ ਚੱਲਦੇ ਹੋਏ ਅੱਜ ਕੋਰਟ ਵਿੱਚ ਪੇਸ਼ ਕੀਤਾ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਦੇਵਦਤ ਅੱਜ ਰਜਿੰਦਰ ਸਿੰਘ ਪਰਮਾਰ ਨੂੰ ਅਸੀਂ ਪੇਸ਼ ਕੀਤਾ ਸੀਗਾ 2 ਦਿਨ ਦਾ ਰਿਮਾਂਡ ਜਿਹੜਾ ਉਹ ਸਾਨੂੰ ਮਿਲਿਆ ਤੇ ਫਰਦਰ ਦੀ ਇਨਵੈਸਟੀਗੇਸ਼ਨ ਜਾਰੀ ਹੈ ਤੇ ਇਨਵੈਸਟੀਗੇਸ਼ਨ ਚ ਜੋ ਤੱਥ ਹੋਣਗੇ ਤੁਹਾਨੂੰ ਦੱਸੇ ਜਾਣਗੇ ਕਿੜਾ ਕਿੜਾ ਪਰਚਾ ਪਿਆ ਇਹਦੇ ਉੱਤੇ ਇਹਦੇ ਤੇ ਆਈਟੀ ਐਕਟ ਹੈਗਾ ਤੇ ਪਲੱਸ ਸੈਕਸ਼ਨਸ ਹੈਗੀਆਂ ਨੇ 66 71 ਜਿਹੜੀ ਫੇਕ ਆਈਡੀ ਬਣਾਈ ਆ ਉਹਦਾ ਉਹਦੀਆਂ ਸੈਕਸ਼ਨਸ ਕੋਈ ਦੱਸਿਆ ਗਿਆ ਕਿ ਕਾਦੇ ਇਹਦੇ ਪਿੱਛੇ ਆ ਰਹੇ ਇਹ ਕੰਦਾ ਮੇਰੀ ਇਹਨੂੰ ਡਿਫੇਮ ਕਰਨ ਦੀ ਖਾਤਰ ਪਾ ਰਿਆ ਸੀ ਜੇਰੇ ਆਮ ਲੋਕ ਫੇਕ ਆਈਡੀ ਬਣਾ ਲਿਓ ਉਹਨਾਂ ਨੂੰ ਵੀ ਮੈਸੇਜ ਜਰਾ ਕਰ ਤੇ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਹੁਣ ਟੈਕਨੀਕਲ ਜਿਹੜੀ ਕਿਸੇ ਦੀ ਵੀ ਫੇਕ ਆਈਡੀ ਬਣਾਉਣੀ ਹੋ ਤੁਸੀਂ ਉਹ ਸਾਡੇ ਰਿਕਾਰਡ ਤੇ ਆ ਜਾਂਦੀ ਹੈ ਅਜਿਹੀਆਂ ਹਰਕਤਾਂ ਜਿਹੜੀਆਂ ਸਪਾਜ ਦੇ ਵਿੱਚ ਨਾ ਕੀਤੀਆਂ ਜਾਣ ਤੇ ਇਹਨਾਂ ਇਹੋ ਜਿਹੀਆਂ ਹਰਕਤਾਂ ਦੇ ਉੱਤੇ ਨੱਥ ਹੋਣੀ ਚਾਹੀਦੀ ਤੇ ਕਿੱਥੇ ਸਰ ਕਾਂਗਰਸ ਪਾਰਟੀ ਦਾ ਹੱਥ ਸੀ ਨਹੀਂ ਇਹਦੇ ਬਾਰੇ ਨਹੀਂ ਕੁਝ ਵੀ ਪਤਾ ਕਿ ਕਿਹਦਾ ਹੱਥ ਸੀ